3 ਦਿਨਾਂ ਵਿੱਚ ਅਵਾਰਾ ਕੁੱਤਿਆਂ ਨੇ ਕੀਤੇ 50 ਤੋਂ ਵੱਧ ਜ਼ਖਮੀ। ਅਕਸਰ ਦੇਖਣ ਨੂੰ ਮਿਲਦਾ ਹੈ ਕਿ ਅਵਾਰਾ ਕੁੱਤਿਆਂ ਵੱਲੋਂ ਰਾਹਗੀਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਕਈ ਬੱਚੇ ਵੀ ਨੋਚੇ ਜਾਂਦੇ ਹਨ। ਬਟਾਲਾ ਵਿੱਚ ਇਨ੍ਹੀਂ ਦਿਨੀਂ ਅਵਾਰਾ ਕੁੱਤਿਆਂ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਸਾਲ ਦੀ ਸ਼ੁਰੂਆਤ ਵਿੱਚ ਹੀ ਵੱਡੀ ਗਿਣਤੀ ਵਿੱਚ ਅਵਾਰਾ ਕੁੱਤਿਆਂ ਵੱਲੋਂ ਵੱਢਣ ਦੇ ਕਈ ਮਾਮਲੇ ਰੋਜ਼ਾਨਾ ਸਾਹਮਣੇ ਆ ਰਹੇ ਹਨ। ਸਿਵਲ ਹਸਪਤਾਲ ਬਟਾਲਾ ਦੇ ਰਿਕਾਰਡ ਮੁਤਾਬਿਕ ਪਿਛਲੇ 3 ਦਿਨਾਂ 'ਚ ਹੁਣ ਤੱਕ 50 ਦੇ ਕਰੀਬ ਐਸੇ ਮਰੀਜ਼ ਆਏ ਹਨ ਜੋ ਅਵਾਰਾ ਕੁੱਤਿਆਂ ਦੇ ਸ਼ਿਕਾਰ ਹੋ ਇਲਾਜ ਕਰਵਾ ਕੇ ਗਏ ਹਨ ਅਤੇ ਇਸ ਤੋਂ ਇਲਾਵਾ ਕਈ ਲੋਕ ਨਿੱਜੀ ਹਸਪਤਾਲਾਂ ਵਿੱਚ ਵੀ ਪਹੁੰਚੇ ਹਨ।
ਦੀਪ ਸਿੰਘ, ਮੈਂ ਫਾਰਮਾਸਿਸਟ ਹਾਂ। ਇਹ ਸਾਡੇ ਕੋਲ 1 ਤਰੀਕ ਨੂੰ ਨਿਊ ਕੇਸ ਜਿਹੜੇ ਆਏ, ਉਹ 13 ਆਏ ਆ। 2 ਤਰੀਕ ਨੂੰ 12 ਕੇਸ, 3 ਤਰੀਕ ਨੂੰ ਫਿਰ 13 ਆਏ ਆ ਤੇ ਅੱਜ ਮਤਲਬ ਕਿ 4 ਕੇਸ ਆ ਚੁੱਕੇ ਆ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ 4 ਦਿਨਾਂ ਦੇ ਵਿੱਚ 42 ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।